ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਤਸਵੀਰਾਂ ਸਾਂਝੀਆਂ ਕਰਾਂਗੇ ਪਿੰਡ ਖਟਕੜ ਕਲਾਂ ਦੀਆਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਪਿੰਡ ਖਟਕੜ ਕਲਾਂ ਦੀਆਂ ਜੇ ਗੱਲਾਂ ਕੀਤੀਆਂ ਜਾਣ, ਮੈਂ ਖਟਕੜ ਕਲਾਂ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ, ਜਿੱਥੋਂ ਕਿ ਆਉਣ ਵਾਲਾ ਵਿਅਕਤੀ ਵੀ, ਇੱਥੋਂ ਜਾਣ ਵਾਲਾ ਵਿਅਕਤੀ ਵੀ ਸਜਦਾ ਕਰਕੇ ਜਾਂਦਾ ਹੈਗਾ, ਨਤਮਸਤਕ ਹੋ ਕੇ ਜਾਂਦਾ ਹੈਗਾ। ਅੱਜ ਤਸਵੀਰਾਂ ਦਿਖਾਵਾਂਗੇ ਕਿ ਪਾਣੀ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੈਗਾ। ਗੱਲਾਂ ਬਾਤਾਂ ਕਰਾਵਾਂ ਕਰਾਵਾਂਗੇ ਇੱਥੋਂ ਦੇ ਲੋਕਾਂ ਦੇ ਨਾਲ ਵੀ, ਦੁਕਾਨਦਾਰਾਂ ਦੇ ਨਾਲ ਵੀ, ਰਾਹਗੀਰਾਂ ਦੇ ਨਾਲ ਵੀ ਕਿ ਇਸ ਮੀਂਹ ਦੇ ਵਿੱਚ ਕਿੰਨੀ ਵੱਡੀ ਪਰੇਸ਼ਾਨੀ ਦੇ ਵਿੱਚ ਗੁਜ਼ਰਨਾ ਪੈਂਦਾ ਹੈਗਾ। ਸਿੱਧੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ।
ਪਾਣੀ ਬੜਾ ਰਾਹ ਦੇ ਵਿੱਚ ਸੀ ਇੱਥੇ ਖੜਖੜੀ, ਇਸ ਕਰਕੇ ਗੱਡੀ ਬੰਦ ਹੋ ਗਈ ਸੀ ਭਾਜੀ। ਹਾਂਜੀ ਭਾਜੀ, ਪਾਣੀ ਬਹੁਤ ਆ ਭਾਜੀ।
ਕਿੰਨਾ ਕੁ ਪਾਣੀ ਸੀਗਾ ਵੀਰਾ ਜੀ? ਠੀਕ ਹੈ ਜੀ।
ਹਾਂਜੀ ਹਾਂਜੀ।
ਪਿਆਰੇ ਸਾਥੀਓ, ਦੇਖ ਲਓ ਗੱਡੀ ਬੰਦ ਹੋ ਗਈ, ਕਹਿੰਦੇ ਜੀ ਪਾਣੀ ਬਹੁਤ ਜ਼ਿਆਦਾ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸਥਾਨ ਦੇ ਉੱਪਰ,
ਤੁਰ ਕੇ ਆਏ ਅਸੀਂ, ਸਕੂਟਰੀ ਤਾਂ ਇੱਧਰੋਂ ਹੀ ਘੁਮਾ ਕੇ ਲੈ ਕੇ ਆਏ ਆ, ਉੱਥੇ ਤਾਂ ਸਿੱਧੀ ਤਾਂ ਲੰਘ ਨਹੀਂ ਜਾਵੇ। ਤੁਸੀਂ ਆਪ ਦੇਖ ਲਓ ਕਿੰਨਾ ਪਾਣੀ ਆ।
ਕਿਉਂਕਿ ਭਗਤ ਸਿੰਘ ਜੀ ਦਾ ਸਥਾਨ ਹੈ, ਬੁੱਤ ਬਕਾਇਦਾ ਪ੍ਰਕਰਮ ਉੱਥੇ ਲੱਗੀ ਹੋਈ ਆ ਪ੍ਰਤਿਮਾ, ਪਾਣੀ ਤਾਂ ਹੋਣਾ ਨਹੀਂ ਚਾਹੀਦਾ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਖੜਾ ਆ, ਦੇਖ ਲਓ ਤੁਸੀਂ ਆਪੇ।
ਜੀ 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 ਜੀ।
ਹਾਂਜੀ ਹਾਂਜੀ, ਠੀਕ ਹੈ।
ਕਿਉਂਕਿ ਦੇਖ ਲਓ ਪਾਣੀ ਦੀਆਂ ਜਿਹੜੀਆਂ ਤਸਵੀਰਾਂ ਸਾਥੀਆਂ ਨੂੰ ਦਿਖਾਉਂਦੇ ਪਏ ਆ ਕਿ ਪਾਣੀ ਤਾਂ ਇੱਥੇ ਕਹਿੰਦੇ ਹੋਣਾ ਨਹੀਂ ਚਾਹੀਦਾ। ਇਹ ਗੱਲ ਹੈਗੀ ਵੀ ਸੱਚੀ ਹੈ ਕਿ ਪਾਣੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗਾ ਵਾ, ਪਾਣੀ ਫੁੱਟਾਂ ਦੇ ਵਿੱਚ ਵੀ ਨਜ਼ਰ ਆ ਰਿਹਾ। ਜੇ ਕੋਈ ਤੁਰ ਕੇ ਜਾਣਾ ਚਾਹੇ ਨਹੀਂ ਜਾ ਸਕਦਾ। ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ ਸ਼ਹੀਦ ਭਗਤ ਸਿੰਘ ਜੀ ਦੀ। ਦੇਖੀਏ ਪਾਣੀ ਦੀ, ਦੇਖੀਏ ਬੱਲੇ, ਪਾਣੀ ਕਾਫੀ ਜ਼ਿਆਦਾ ਹੈਗਾ। ਭਗਤ ਸਿੰਘ ਜੀ ਦਾ ਸਥਾਨ ਹੈਗਾ ਵਾ, ਭਗਤ ਸਿੰਘ ਜੀ ਦੀ ਪ੍ਰਤਿਮਾ ਬਣੀ ਹੋਈ ਆ ਤੇ ਪਾਣੀ ਬਹੁਤ ਜ਼ਿਆਦਾ ਪਾਣੀ ਹੈ, ਕਿਉਂਕਿ ਮੋਟਰਸਾਈਕਲ ਵੀ ਨਜ਼ਰ ਨਹੀਂ ਆਉਂਦੇ। ਪਾਣੀ ਨੂੰ ਕੱਢਣ ਦੇ ਕੋਈ ਅਸਾਰ ਵੀ ਨਜ਼ਰ ਨਹੀਂ ਆ ਰਹੇ। ਦੇਖੋ ਮੋਟਰਸਾਈਕਲ ਵਾਲੇ ਕਿਸ ਤਰ੍ਹਾਂ ਜਾ ਰਹੇ ਨੇ। ਤਸਵੀਰਾਂ ਆਪ ਜੀ ਨੂੰ ਖਟਕੜ ਕਲਾਂ ਦੀਆਂ ਦਿਖਾਉਂਦੇ ਪਏ ਆ। ਕਾਫੀ ਪਾਣੀ ਹੈਗਾ ਜਿਹੜਾ ਨਜ਼ਰ ਆ ਰਿਹਾ।
ਪਾਣੀ ਦੇਖ ਲਓ, ਗੱਡੀ ਉਹ ਵੇਖੇ ਵੀ ਟਾਇਰ ਨਜ਼ਰ ਨਹੀਂ ਆਉਂਦੇ ਜੀ ਗੱਡੀ ਦੇ। ਮੋਟਰਸਾਈਕਲ ਵਾਲਾ ਦੇਖੇ ਜੀ, ਉਹ ਵੀ ਕਿਸ ਤਰ੍ਹਾਂ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਕਿਉਂਕਿ ਉੱਧਰ ਵੀ ਗੱਡੀਆਂ ਦੀ ਰਫ਼ਤਾਰ ਬਹੁਤ ਤੇਜ਼ ਹੈਗੀ ਹੈ। ਸ਼ਹੀਦ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਜਿਹੜਾ ਪਾਣੀ ਕਾਫੀ ਨਜ਼ਰ ਆ ਰਿਹਾ, ਵੱਡਾ ਪਾਣੀ ਹੈ। ਤਸਵੀਰਾਂ ਆਪ ਜੀ ਨੂੰ ਪਿੰਡ ਖਟਕੜ ਕਲਾਂ ਦੀਆਂ ਦਿਖਾਉਂਦੇ ਪਏ ਹਾਂ। ਕਾਫੀ ਪਾਣੀ ਜਿਹੜਾ ਇਸ ਸਥਾਨ ਤੇ ਰੁਕ ਜਾਂਦਾ ਆ। ਮੋਟਰਸਾਈਕਲ ਵਾਲੇ ਦੇਖੇ ਨਜ਼ਰ ਨਹੀਂ ਆ ਰਹੇ, ਬਹੁਤ ਪਾਣੀ ਹੈ, ਕਾਫੀ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ ਪਿੰਡ ਖਟਕੜ ਕਲਾਂ ਦੀਆਂ। ਗੱਡੀਆਂ ਵੀ ਬਿਲਕੁਲ ਤੇਜ਼ ਆ ਰਹੀਆਂ ਹੈਗੀਆਂ ਆ ਤੇ ਕਾਫੀ ਪਾਣੀ ਹੈ। ਮੋਟਰਸਾਈਕਲ ਦੇ ਟਾਇਰ ਡੁੱਬਦੇ ਨੇ ਪਾਣੀ ਦੇ ਅੰਦਰ। ਹਾਈਵੇ ਰੋਡ ਹੈ, ਜਲੰਧਰ ਤੋਂ Chandigarh ਵਾਲਾ ਮੇਨ ਰੋਡ ਹੈ ਇਹ, ਜਿੱਥੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਰੋਡ ਦੀ ਜੇ ਗੱਲ ਕੀਤੀ ਜਾਵੇ, ਰੋਡ ਦੇ ਉੱਪਰ ਪਾਣੀ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਸਾਥੀਓ, ਵਿਕਾਸ ਹਰ ਇੱਕ ਸਥਾਨ ਤੇ ਹੋਣਾ ਜ਼ਰੂਰੀ ਹੈ, ਪਰ ਜਿੱਥੇ ਭਗਤ ਸਿੰਘ ਜੀ ਦੀ ਗੱਲ ਆਉਂਦੀ ਹੈ ਉੱਥੇ ਸਭ ਤੋਂ ਪਹਿਲ ਦੇ ਆਧਾਰ ਤੇ ਹੋਣਾ ਜ਼ਰੂਰੀ ਹੈ। ਪਿੰਡ ਖਟਕੜ ਕਲਾਂ ਦੇ ਬਹੁਤ ਸਾਥੀ ਜਿਹੜੇ ਆ ਆਵਾਜ਼ ਉਠਾਉਂਦੇ ਨੇ, ਪੰਚਾਇਤਾਂ ਵੀ ਆਵਾਜ਼ ਉਠਾਉਂਦੀਆਂ। ਦੇਖੇ ਮੋਟਰਸਾਈਕਲ ਮਸਾਂ ਹੀ ਬਹੁਤ ਰਫ਼ਤਾਰ ਦੇ ਨਾਲ ਨਿਕਲਿਆ, ਬਹੁਤ ਜ਼ਿਆਦਾ ਪਾਣੀ ਹੈ, ਕਿਤੇ ਬਲੌਕ ਲੱਗਦੀ ਹੈਗੀ ਆ ਕਿ ਇਹ ਖਾਲਾ ਬਲੌਕ ਹੋ ਗਿਆ, ਕਿਉਂਕਿ ਮੀਂਹ ਪੈਂਦੇ ਦੇ ਵਿੱਚ ਵਿਕਾਸ ਦੀ ਪੋਲ ਤਾਂ ਜ਼ਰੂਰ ਖੁੱਲ੍ਹਦੀ ਹੈ। ਸ਼ਹੀਦ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਆਉਣਾ ਜਾਣਾ ਵੀ ਕਾਫੀ ਆ, ਹਾਈਵੇ ਰੋਡ ਹੈ, ਕੋਈ ਵੱਡਾ ਹਾਦਸਾ ਵੀ ਹੋ ਸਕਦਾ ਕਿਉਂਕਿ ਜਦੋਂ ਪਾਣੀ 'ਚ ਕੋਈ ਚੀਜ਼ ਤੇਜ਼ ਕਰਕੇ ਲੰਘਾਉਂਦੇ ਹੈ, ਅੱਗਿਓਂ ਗੱਡੀਆਂ ਵੀ ਤੇਜ਼ ਹੈ।
ਬਹੁਤ ਪਾਣੀ ਦੀ ਰਫ਼ਤਾਰ ਵੀ ਤੇਜ਼ ਹੈਗੀ ਹੈ। ਇੱਥੋਂ ਵੀ ਇੱਕ ਵੀਰ ਨੇ ਦੱਸਿਆ ਕਿ ਗੱਡੀ ਮੇਰੀ ਪਾਣੀ ਦੇ ਵਿੱਚ ਬੰਦ ਹੋ ਗਈ ਸੀ। ਬਹੁਤ ਜ਼ਰੂਰੀ ਹੈ ਵਿਕਾਸ ਦੇ ਨਾਲ ਨਾਲ ਇਹਨਾਂ ਸਥਾਨਾਂ ਵੱਲ ਵੀ ਧਿਆਨ ਦੇਣੇ ਕਿ ਭਗਤ ਸਿੰਘ ਜੀ ਦਾ ਸਥਾਨ ਹੈ ਪਿੰਡ ਖਟਕੜ ਕਲਾਂ ਆ ਤੇ ਪ੍ਰੀਤਮਾ ਦੇ ਬਿਲਕੁਲ ਸਾਹਮਣੇ ਪਾਣੀ ਇੰਨਾ ਜ਼ਿਆਦਾ ਕਿ ਬਹੁਤ ਮੁਸ਼ਕਲ ਆਉਂਦੀ ਹੈ ਆਉਣ ਤੇ ਜਾਣ ਵਾਲਿਆਂ ਨੂੰ। ਪਿੰਡ ਤੋਂ ਕੋਈ ਰਾਹਗੀਰ ਆਉਂਦਾ ਆ, ਕਾਫੀ ਮੁਸ਼ਕਲ ਆਉਂਦੀ ਆ। ਇਸੇ ਰਸਤੇ ਤੋਂ ਅੱਗੇ ਰਾਜਾ ਸਾਹਿਬ ਜੀ ਦੇ ਸਥਾਨ ਦੇ ਉੱਪਰ ਵੀ ਸੰਗਤਾਂ ਜਾਂਦੀਆਂ ਨੇ, ਸ਼ਰਧਾ ਆ ਹਰ ਇੱਕ ਦੀ ਤੇ ਸ਼ਰਧਾਵਾਨ ਉੱਥੇ ਵੀ ਪਹੁੰਚਦੇ ਨੇ। ਪਰ ਮੀਂਹ ਦੇ ਵਿੱਚ ਯਾਤਰੀਆਂ ਦੇ ਲਈ ਵੀ ਕਿੰਨੀ ਪਰੇਸ਼ਾਨੀ ਆਉਂਦੀ ਹੈ, ਜਿਹੜੇ ਇੱਥੋਂ ਨਿਕਲਣਾ ਚਾਹੁੰਦੇ ਆ, ਜਿਹੜੇ ਲੰਘਣਾ ਚਾਹੁੰਦੇ ਆ, ਉਹਨਾਂ ਲਈ ਵੀ ਉਹਨਾਂ ਦੀ ਵੀ ਮੁਸ਼ਕਲ ਆਉਂਦੀ ਹੈ। ਦੇਖ ਲਓ ਜੀ, ਇਹ ਟਾਇਰ ਨਜ਼ਰ ਨਹੀਂ ਆਉਂਦੇ, ਪਾਣੀ ਤਾਂ ਹੈ, ਕਾਫੀ ਪਾਣੀ ਹੈ, ਪਾਣੀ ਪੋਲ ਖੋਲਦਾ ਨਜ਼ਰ ਆ ਰਿਹਾ। ਕੀ ਨਾਮ ਹੈ ਜੀ ਆਪਣਾ?
ਜੀਵਨ ਰਾਮ ਜੀ।
ਕਾਹਦਾ ਕੰਮ ਕਰ ਰਿਹਾ ਜੀ?
ਟੈਂਟ ਹਾਊਸ ਦਾ ਜੀ।
ਕਿੰਨਾ ਕੁ ਪਾਣੀ ਆ ਵੀਰਾ?
ਪਾਣੀ ਦਾ ਦੇਖ ਲਓ ਜੀ, ਡੇਢ ਡੇਢ ਫੁੱਟ ਪਾਣੀ ਖੜਾ ਇੱਥੇ, ਦੋ ਦੋ ਫੁੱਟ। ਠੀਕ ਹੈ ਜੀ। ਦੁਕਾਨਾਂ ਦਾ ਹਾਲ ਮੰਦਾ, ਦੁਕਾਨਾਂ ਦੇ ਅੰਦਰ ਪਾਣੀ ਔਰ ਸਮਾਨ ਵੀ ਖਰਾਬ ਹੋਣ ਦਾ ਖਤਰਾ ਜੀ। ਠੀਕ ਹੈ ਜੀ। ਇੱਕ ਪਰੇਸ਼ਾਨੀ ਬਹੁਤ ਜ਼ਿਆਦਾ ਜੀ ਆ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਆ?
ਹੁਣ ਦੋ ਦਿਨ ਚਾਰ ਦਿਨ ਆ ਪਾਣੀ ਇੱਥੇ ਸੁੱਕਣਾ ਨਹੀਂ ਜੀ, ਆਹੀ ਹਾਲ ਰਹਿਣਾ, ਐਦਾਂ ਹੀ ਖੜਾ
ਇੱਥੇ ਖੜਾ ਰਹਿਣਾ ਜੀ।
ਇਹ ਜਿਹੜੀ ਪ੍ਰੋਬਲਮ ਆ ਜਿਹੜੀ ਪ੍ਰੋਬਲਮ ਆਂਦੀ ਆ, ਕਾਹਦੇ ਕਰਕੇ ਆਂਦੀ?
ਰਹਿੰਦਾ। ਆਹ ਆਹ ਪੁਲੀ ਵੀ ਟੁੱਟੀ ਹੋਆ ਜੀ।
ਇਹ ਬਲੌਕ ਹੋਏ ਆ?
ਇਹ ਬਲੋਕ ਪਾਣੀ ਇੱਥੇ ਸਾਰਾ ਨੀਵਾਂ ਜਿਹੜਾ ਉਹ ਉੱਪਰ ਲੰਗਰਖਾਨੇ ਤੋਂ ਉਰੇ ਉਰੇ ਇੱਧਰ ਨੂੰ ਪਾਣੀ ਆਉਂਦਾ, ਇੱਧਰਲਾ ਪਾਣੀ ਆਉਂਦਾ ਨੀਵਾਂ, ਸਾਰਾ ਪਾਣੀ ਇੱਥੇ ਆਉਂਦਾ ਜੀ ਇਹ। ਠੀਕ ਹੈ ਜੀ। ਆਹ ਜਿਹੜਾ ਇਹਦੇ ਥੱਲੇ ਹੈਗਾ ਪੁਲੀ ਵੀ ਟੁੱਟੀ ਹੋਆ ਜਿੱਥੇ, ਇੱਥੇ ਵੀ ਖਤਰਾ ਆ। ਵੇਖੋ ਗੱਡੀ ਗੁੱਡੀ ਨਾਲ ਤਾਂ ਅਸੀਂ ਆਪ ਰੱਖਿਆ ਆਹ ਬੋਰਡ ਜਿਹਾ ਚੱਕ ਕੇ ਜੀ, ਇੱਥੇ ਇਹ ਵੀ ਟੁੱਟਾ ਆ। ਕਈ ਵਾਰੀ ਟੁੱਟੇ ਆ ਅਸੀਂ, ਕਈ ਵਾਰੀ ਇੱਥੇ ਪੰਚਾਇਤ ਵਾਲਿਆਂ ਨੇ ਹੋਰ ਕਹਿ ਕੂ ਕੇ ਪੁਲੀਆਂ ਪਵਾਈਆਂ, ਆਹ ਵੀ ਠੀਕ ਨਹੀਂ ਹੈਗੀਆਂ ਜੀ, ਇੱਥੇ ਵੀ ਖਤਰਾ ਆ।
ਇੱਕ ਉੱਪਰ ਕੋਈ ਪ੍ਰਸ਼ਾਸਨ ਨੂੰ ਦਿੱਤਾ ਤੁਸੀਂ ਲਿਖ ਕੇ ਵੀ?
ਪ੍ਰਸ਼ਾਸਨ ਨੂੰ ਕਈ ਵਾਰੀ ਇੱਥੇ ਇਹਨਾਂ ਨੇ ਪਿੰਡ ਵਾਲਿਆਂ ਨੇ ਵੀ ਕਿਹਾ, ਕਈ ਵਾਰੀ ਇਹਨਾਂ ਨੂੰ ਮੈਨੇਜਰ ਉਹਨਾਂ ਨੂੰ ਕਿਹਾ, ਇਹਨਾਂ ਨੂੰ ਆਹ ਪਾ ਕੇ ਇਹਨਾਂ ਨੇ ਆਪ ਫੇਰ ਇੱਥੇ ਕਰਾ ਕਰੂ ਕੇ ਪਾ ਕੇ ਜਾਂਦੇ, ਫੇਰ ਟੁੱਟ ਜਾਂਦੇ ਆ ਪੁਲੀ ਜੇ, ਫੇਰ ਟੁੱਟ ਜਾਂਦੀ ਆ ਜੀ।
ਪਾਣੀ ਦਾ ਨਹੀਂ ਕੋਈ ਹੱਲ ਕਰਨ ਦੀ ਦੱਸਾਂ ਉਹਨਾਂ ਨੂੰ
ਪਾਣੀ ਹੱਲ ਕਰਨ ਦਾ ਇੱਥੇ ਕੋਈ ਨਹੀਂ ਜੀ, ਬਸ ਇੱਦਾਂ ਹੀ ਰਹਿਣਾ ਜੀ ਹੁਣ, ਇਹ ਕੋਈ ਮਸਲਾ ਨਹੀਂ ਇੱਥੇ ਜੀ।
ਕਿਉਂਕਿ ਅਕਸਰ ਜਿਹੜੇ ਹੈ, ਅੱਜ ਐਤਵਾਰ ਹੈ, ਸੰਗਤ ਰਾਜਾ ਸਾਹਿਬ ਵੀ ਇਸੇ ਰਸਤੇ ਜਾਂਦੀ ਹੈ ਤੇ ਇੱਥੇ ਜੇ ਐਕਸੀਡੈਂਟ ਹੋਣ ਦਾ ਵੀ ਖਤਰਾ ਬਣਿਆ ਹੈ।
ਬਹੁਤ ਸੰਗਤ ਤਾਂ ਬਹੁਤ ਜਾਂਦੀ ਹੈ ਜੀ ਇੱਥੇ। ਹਾਂਜੀ, ਖਤਰਾ ਐਕਸੀਡੈਂਟ ਵੀ ਬਹੁਤ ਹੁੰਦੇ ਆ ਜੀ ਇੱਥੇ। ਕੱਲ ਵੀ ਹੋਇਆ ਇੱਥੇ, ਪਰਸੋਂ ਆ ਵੇਖ ਐਕਸੀਡੈਂਟ ਇੱਕ ਆ ਚੌਂਕ ਦੇ ਜਿਹੜਾ ਇੱਥੇ ਬਹੁਤ ਜ਼ਿਆਦਾ ਆ, ਇੱਕ ਇੱਥੇ ਬੱਸ ਵੀ ਨਹੀਂ ਕੋਈ ਰੁਕਦੀ।
ਹੁਣ ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਅਸੀਂ ਤਾਂ ਇਹੀ ਕਹਿੰਦੇ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਜੀ, ਪਾਣੀ ਦਾ ਹੱਲ ਕੀਤਾ ਜਾਵੇ ਕੋਈ। ਪਰੇਸ਼ਾਨੀ ਜ਼ਿਆਦਾ ਹੈ ਲੋਕਾਂ ਨੂੰ ਜੀ। ਆਹ ਦੇਖ ਲਓ, ਆਹ ਕੁੜੀਆਂ ਵੀ ਏਦਾਂ, ਹੋਰ ਵੀ ਲੰਘਦੇ ਨਿਆਣੇ, ਜ਼ਿਆਦਾ ਪਰੇਸ਼ਾਨੀ ਆ ਦੇਖੋ।
ਆਹ ਸਕੂਟਰੀ ਬੰਦ ਹੋ ਜਾਣੀ ਹੁਣ ਵਿੱਚ, ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ। ਆਹ ਦੇਖ ਲਓ।
ਪਿਆਰੇ ਸਾਥੀਓ, ਇਹ ਸਨ ਤਸਵੀਰਾਂ ਪਿੰਡ ਖਟਕੜ ਕਲਾਂ ਦੀਆਂ। ਪਾਣੀ ਦਾ ਕਹਿਰ ਨਜ਼ਰ ਆ ਰਿਹਾ। ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਪਿੰਡ ਖਟਕੜ ਕਲਾਂ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਗੱਡੀ ਪਾਣੀ ਦੇ ਵਿੱਚ ਆ ਰਹੀ ਹੈ। ਦੇਖੋ, ਗੱਡੀ ਦੇ ਟਾਇਰ ਵੀ ਨਜ਼ਰ ਨਹੀਂ ਆਉਂਦੇ ਹੈਗੇ, ਬਹੁਤ ਜ਼ਿਆਦਾ ਪਾਣੀ ਹੈ, ਗੱਡੀ ਬੰਦ ਵੀ ਹੋ ਸਕਦੀ ਹੈਗੀ ਹੈ। ਬੜੀਆਂ ਪਰੇਸ਼ਾਨੀਆਂ ਦੇ ਵਿੱਚ ਪਬਲਿਕ ਨੂੰ ਗੁਜ਼ਰਨਾ ਪੈਂਦਾ ਹੈਗਾ। ਰਸਤੇ ਦੀ ਜੇ ਗੱਲ ਕੀਤੀ ਹੈ, ਰਸਤਾ ਬਹੁਤ ਜ਼ਿਆਦਾ ਚੱਲਦਾ ਹੈਗਾ ਆ, ਕਾਫੀ ਇਸ ਰਸਤੇ ਦੇ ਵਿੱਚ ਆਉਣ ਜਾਣ ਬਣਿਆ ਹੈਗਾ ਆ। ਭਗਤ ਸਿੰਘ ਜੀ ਦੇ ਸਥਾਨ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਸੰਗਤਾਂ ਆਉਂਦੀਆਂ ਨੇ, ਬੱਚਿਆਂ ਨੂੰ ਵੀ ਲੈ ਕੇ ਐਤਵਾਰ ਨੂੰ ਮੁੱਖ ਰੱਖਦੇ ਹੋਏ ਵੀ ਆਉਂਦੀਆਂ ਨੇ, ਕਿਉਂਕਿ ਬਹੁਤ ਵੱਡੀਆਂ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਹੈਗੇ ਆ। ਪਿੰਡ ਖਟਕੜ ਕਲਾਂ ਦੀ ਜੀ ਜੇ ਗੱਲ ਕੀਤੀ ਜਾਵੇ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਗੱਲ ਕਰਾਂਗੇ ਕਿ ਪ੍ਰੀਤਮਾ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ। ਭਗਤ ਸਿੰਘ ਜੀ ਦੇ ਸਥਾਨ ਨੂੰ ਵੇਖਣ ਦੇ ਲਈ, ਦਰਸ਼ਨ ਕਰਨ ਦੇ ਲਈ, ਪ੍ਰੀਤਮਾ ਦੇ ਉੱਪਰ ਨਤਮਸਤਕ ਹੋਣ ਦੇ ਲਈ ਵਿਸ਼ੇਸ਼ ਤੌਰ ਤੇ ਇੱਥੇ ਦੂਰ ਦਰਾਡੇ ਤੋਂ ਆਉਂਦੇ ਨੇ। ਭਗਤ ਸਿੰਘ ਜੀ ਦੇ ਇਤਿਹਾਸ ਤੋਂ ਜਾਣਨ ਦੇ ਵਾਸਤੇ, ਬੱਚਿਆਂ ਨੂੰ ਜਾਣੂ ਕਰਵਾਉਣ ਦੇ ਲਈ ਬਕਾਇਦਾ ਆਉਂਦੇ ਨੇ। ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਆ ਪਿੰਡ ਖਟਕੜ ਕਲਾਂ ਦੀਆਂ। ਖਬਰ ਦਾ ਪਹਿਲਾ ਸਟੈਪ ਜਦੋਂ ਬਣਾਉਂਦਿਆਂ ਸਾਰ ਹੀ ਪਾਣੀ ਨੂੰ ਕੱਢਣ ਦੇ ਲਈ ਪੁਖਤਾ ਪ੍ਰਬੰਧ ਕਰਨ ਦੇ ਲਈ ਜੇਸੀਬੀ ਲਿਆਂਦੀ ਹੈ। ਹਰ ਖਬਰ ਆਪਣਾ ਅਸਰ ਕਰਦੀ ਹੈ। ਖਬਰ ਨੂੰ ਬਣਾਉਂਦਿਆਂ ਬਣਾਉਂਦਿਆਂ ਜਦੋਂ ਪਤਾ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਵੀ ਹੋ ਰਿਹਾ।
ਨਾਲ ਨਾਲ ਖੜ੍ਹ ਜਾਓ, ਨਾਲ ਇਕੱਠੇ ਖੜ੍ਹ ਜਾਓ, ਇੱਧਰ ਖੜ੍ਹ ਜਾਓ, ਇੱਧਰ ਮੂੰਹ ਕਰੋ। हाँ जी, क्या नाम है अपना?
कपिल।
कपिल।
हाँ जी।
कपिल जी, ये जो प्रॉब्लम आ रही है काफ़ी टाइम की आ रही है, किस लिए ये प्रॉब्लम?
ये ड्रेनेज का पानी जो है वो उधर कलवर्ट में जाता है।
अच्छा, हाँ,
दोनों साइड का। तो कलवर्ट इस तरफ से, राइट साइड से जो है वो जिसका प्लाट है उसने मिट्टी डाल के ब्लॉक कर दी थी, इस तरफ से वेरका वालों ने ब्लॉक कर दी है।
क्या अभी अभी आप क्या हल निकाल रहे हैं इसका?
कलवर्ट ब्लॉक होने की वजह अभी हमने फ़िलहाल यहाँ से पानी निकाल दिया है, पानी खाली हो जाएगा, उसके बाद देखेंगे, उसके बाद इधर करेंगे, इसका सोल्यूशन करेंगे, पक्का हल हो जाएगा इसका, आगे प्रॉब्लम नहीं आएगी इसकी, पक्का हल करवा देंगे हम इसका।
हाँ हाँ, पक्का हल हो जाएगा इसका? आगे तो नहीं प्रॉब्लम आएगी? अच्छा, ठीक है।
हाँ जी, ओके जी।
ਪਾਣੀ ਨੂੰ ਕੱਢਣ ਦੇ ਵਾਸਤੇ ਜੇਸੀਬੀ ਦੇ ਨਾਲ ਇੱਕ ਸਾਈਡ ਤੋਂ ਖੇਤਾਂ ਨੂੰ ਪਾਣੀ ਪਾਇਆ ਗਿਆ, ਪਰ ਇਹ ਰਸਤਾ ਬੜਾ ਸੋਚਣ ਵਾਲੀ ਗੱਲ ਹੈ। ਖਾਲਾ ਜਿਹੜਾ ਹੈਗਾ ਇੱਥੇ ਇੱਕ ਬੰਦ ਹੋ ਜਾਂਦਾ ਆ, ਛੱਡ ਦਿੱਤਾ ਗਿਆ ਜਾਂ ਕੁਛ ਕੋ ਹੋਰ ਕਾਰਨ ਹੈ, ਸਮਝ ਤੋਂ ਅਗਲੀਆਂ ਗੱਲਾਂ ਆ। ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਸ਼ੁਕਰੀਆ, ਧੰਨਵਾਦ, ਮਿਹਰਬਾਨੀ।